ਠੀਕ ਹੈ ਜੀ, ਹੁਣ ਸ਼ਾਮ ਦਾ ਵੇਲਾ ਆ ਤੇ ਹਵਾ ਬਹੁਤ ਸੋਹਣੀ ਠੰਡੀ ਠੰਡੀ ਚੱਲਦੀ ਆ। ਤੇ ਮੈਂ ਬੇਲਾਂ ਬੂਲਾਂ ਕਰਦਾ ਸੀ ਸੈੱਟ ਸਬਜ਼ੀਆਂ ਦੀਆਂ, ਉਹ ਛਾਪੇ ਛੁਪੇ ਕੱਢੇ ਆ ਤੇ ਉਹ ਆਉਂਦੇ ਤੇ ਉਹ ਦੀਦੇ ਆ ਨਾ, ਤੇ ਉਹ ਉੱਥੇ ਵੀ ਕੱਢ ਗਿਆ ਉਹ ਜਿੱਥੇ ਸਫੈਦੇ ਆ। ਤੇ ਉਹ ਛਾਪਿਆਂ ਤੇ ਫਿਰ ਵੇਲਾਂ ਚੜ੍ਹ ਜੂਗੀਆਂ, ਆੜ ਤੇ ਡੈਡੀ ਨੇ ਲਾਈਆਂ ਸੀ। ਤੇ ਇਸ ਕਰਕੇ ਫਿਰ ਹੁਣ ਮੈਂ ਸ਼ਾਮ ਨੂੰ ਮੈਂ ਕਿਹਾ ਚੱਲ ਇਹੀ ਕੰਮ ਕਰਦੇ ਆ। ਤੇ ਆਹ ਦੇਖੋ ਅੱਜ ਦੀ ਸਬਜ਼ੀ, ਇਹ ਹੁਣੇ ਹੀ ਮੈਂ ਤੋੜੀ ਆ। ਇੰਨੇ ਕੁ ਕਰੇਲੇ ਅੰਦਰ ਰੱਖੇ ਆ ਤੇ ਆਹ ਵੱਡਾ ਆ, ਇੱਕ ਦੋ ਤਿੰਨ ਚਾਰ ਪੰਜ ਛੇ ਵੱਡਾ ਆ। ਆਹ ਸਾਈਡਾਂ ਵਾਲੀਆਂ ਦੋਨੇ ਹੀ ਵੱਡੀਆਂ, ਵਿਚਲੀਆਂ ਚਾਰ ਛੋਟੀਆਂ ਆ। ਬਹੁਤ ਸੋਹਣੀ ਸਬਜ਼ੀ ਲੱਗਦੀ ਆ ਘਰ ਦੀ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ, ਬਹੁਤ ਵਧੀਆ ਸਬਜ਼ੀ ਲੱਗਦੀ ਹੈ। ਇਹਨਾਂ ਦੀ ਸਬਜ਼ੀ ਵੀ ਬਹੁਤ ਵਧੀਆ ਬਣਦੀ ਆ ਤੇ ਮਿੱਠਾ ਵੀ ਬਹੁਤ ਵਧੀਆ ਬਣਦਾ ਆ। ਲਹਿਰੀਆਂ ਲਹਿਰੀਆਂ ਹੈਗੀਆਂ ਇਹ। ਲਓ ਜੀ, ਘਰ ਦੀ ਸਬਜ਼ੀ ਨਾਲ ਕੜਾਹੀਆ ਭਰ ਗਿਆ। ਠੀਕ ਹੈ ਜੀ। ਤੇ ਆਹ ਪਨੀਰੀ ਮਿਰਚਾਂ ਦੀ ਲਾਉਣ ਵਾਲੀ ਹੋਈ ਆ, ਤੇ ਆਪਾਂ ਤਾਂ ਕਰਕੇ ਨਹੀਂ ਹੱਲੇ ਲਾਉਂਦੇ ਕਿਉਂਕਿ ਧੁੱਪ ਬਹੁਤ ਪੈਂਦੀ ਆ, ਲੂਹਾ ਬਹੁਤ ਵਗਦਾ ਤੇ ਉਹਨੇ ਇਹ ਸੁਕਾ ਦੇਣੀਆਂ ਆ ਸਾਰੀਆਂ, ਤਾਂ ਕਰਕੇ ਮੈਂ ਲਾਉਂਦਾ ਨਹੀਂ। ਤੇ ਹੁਣ ਮੇਰਾ ਇਰਾਦਾ ਬਣਦਾ ਵੀ ਮੈਂ ਚਾਰ ਕੁ ਬੂਟੇ ਲਾ ਕੇ ਦੇਖਾਂ, ਤੇ ਜੇ ਹਰੇ ਰਹਿ ਜਾਣ ਤਾਂ ਬਾਕੀ ਫੇਰ ਲਾ ਦੇਵਾਂਗੇ। ਆਹ ਆਪਾਂ ਅੰਬ ਦਾ ਬੂਟਾ ਲਿਆ ਕੇ ਲਾਇਆ ਸੀ ਜਸਲੀਨ ਦੇ ਆਪਣੇ ਪੁੱਤ ਦੇ ਬਰਥਡੇ 'ਤੇ ਅੱਠ ਜੂਨ ਨੂੰ। ਇਹ ਚੱਲ ਪਵੇ ਤਾਂ ਵਾਹਿਗੁਰੂ ਇੱਥੇ ਕਿਰਪਾ ਕਰੇ ਤਾਂ ਗਾਂਹ ਨੂੰ ਫੇਰ ਫਲ ਦਊਗਾ। ਪਿਛਲੇ ਸਾਲ ਵੀ ਮੈਂ ਲਿਆ ਕੇ ਬੂਟੇ ਲਾਏ ਸੀ, ਆਹ ਲਿਆ ਕੇ ਲਾਏ ਸੀ ਮਲੇਰਕੋਟਲੇ ਤੋਂ। ਇਹਨਾਂ ਨੂੰ ਫਲ ਵਿਚਾਰਿਆਂ ਨੂੰ ਲੱਗਾ ਹੀ ਨਹੀਂ, ਪਤਾ ਨਹੀਂ ਕੀ ਨੁਕਸ ਪੈ ਗਿਆ। ਇੱਕ ਤਾਂ ਮੈਂ ਪੱਟ ਦਿੱਤਾ। ਤੇ ਇਹ ਹੈਗਾ, ਆਹ ਹੈਗਾ ਬਦਾਮਾਂ ਦਾ ਬੂਟਾ, ਇਹਨੂੰ ਫਲ ਬਹੁਤ ਲੱਗਾ ਸੀ ਤਾਂ ਨੇਰੀਆਂ ਨੇ ਝਾੜ ਦਿੱਤਾ। ਤੇ ਆਹ ਛੱਲੀਆਂ ਤੋਤੇ ਪੱਧਰੇ ਕਰੀ ਜਾਂਦੇ ਆ, ਤੋਤੇ ਨਹੀਂ ਛੱਡਦੇ। ਇਹਨਾਂ ਨੇ ਤਾਂ ਅੱਤ ਹੀ ਕਰਾਤੀ। ਚਲੋ ਖਾਣੀਆਂ ਖਾਓ, ਸਾਡੇ ਲਈ ਵੀ ਛੱਡੋ ਕੋ। ਆਹ ਅੰਬ ਦਾ ਬੂਟਾ ਲਾਇਆ ਪਿਛਲੇ ਸਾਲ ਆ ਤੇ ਇਹ ਉੱਤੋਂ ਖਰਾਬ ਹੋ ਗਿਆ ਤਾਂ ਥੱਲਿਓਂ ਕਲਮ ਤੋਂ ਉੱਪਰੋਂ ਫੁੱਟ ਪਿਆ ਇਹ। ਆਹ ਦੇਖੋ, ਆਹ ਕਲਮ ਆ, ਕਲਮ ਦੇ ਉੱਪਰੋਂ ਫੁੱਟਿਆ ਇਹ। ਤੇ ਬਾਕੀ ਦੇਖਦੇ ਹਾਂ ਜੇ ਫਲ ਚੱਕ ਲਓ ਠੀਕ ਹੈ, ਨਹੀਂ ਵੀ ਇੱਥੇ ਪੱਟ ਕੇ ਨਵਾਂ ਹੋਰ ਲਾ ਦੇਵਾਂਗੇ। ਤੇ ਆਹ ਵੀ ਮੈਂ ਜਸਲੀਨ ਦੇ ਪਿਛਲੇ ਸਾਲ ਬਰਥਡੇ 'ਤੇ ਲਾਇਆ ਸੀ ਬੂਟਾ। ਇਹ ਫਲ ਬਹੁਤ ਸੋਹਣਾ ਚੱਕਦਾ ਆ। ਇਹ ਜਦੋਂ ਦਾ ਲਿਆ ਕੇ ਲਾਇਆ ਹੈ ਨਾ, ਤਾਂ ਉਦੋਂ ਦਾ ਹੀ ਇਹਨੂੰ ਫਲ ਲੱਗਾ ਆ। ਇਹ ਨਿੰਬੂਆਂ ਦੇ ਨਾਲ ਭਰਿਆ ਪਿਆ, ਦੇਖ ਲਓ ਗੁੱਛੇ ਵਾਲੇ ਨਿੰਬੂ ਲੱਗਦੇ ਆ। ਆਹ ਦੇਖੋ, ਹਰੇਕ ਟਾਹਣੀ ਤੇ ਫੁੱਲ ਰੋਜ਼ ਨਵੇਂ ਹੀ ਲੱਗਦੇ ਆ। ਆਹ ਦੇਖੋ ਇੱਥੇ ਵੀ ਹੈਗੇ ਆ। ਆਹ ਵੀ ਘੱਟੋ ਘੱਟ ਨਹੀਂ ਇਹਨਾਂ ਵੀਹ ਪੱਚੀ ਨਿੰਬੂ ਹੋਣੇ ਆ, ਛੋਟੇ ਛੋਟੇ ਡੋਡੀਆਂ ਤੁਰੀਆਂ ਵੀ ਆ। ਤੇ ਬਹੁਤ ਸੋਹਣਾ ਬੂਟਾ ਨਿਕਲਿਆ ਆ।
ਇੱਕ ਆ ਮੱਕੀ ਆਪਾਂ ਬੀਜੀ ਆ ਤੇ ਇਹਨੂੰ ਕੀੜੀ ਬਹੁਤ ਪੈਣ ਡਈ ਆ। ਇਹਦੇ ਪਰਲੇ ਪਾਸੇ ਭਿੰਡੀਆਂ ਆ, ਭਿੰਡੀਆਂ ਹੀ ਬਹੁਤ ਲੱਗਦੀਆਂ ਪਰ ਤੋੜਨੀਆਂ ਔਖੀਆਂ ਹੋ ਜਾਂਦੀਆਂ, ਕੰਡ ਬਹੁਤ ਆ ਤੇ ਇੱਕ ਸੰਘਣੀਆਂ ਬਹੁਤ ਹੋ ਗਈਆਂ ਜੀ। ਇਸ ਕਰਕੇ ਤਾਂ ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਹੱਥਾਂ ਨੂੰ ਸਰ੍ਹੋਂ ਦਾ ਤੇਲ ਤੂਲ ਲਾ ਕੇ ਤੋੜੀ ਦੇ ਆ। ਤੇ ਆਹ ਬਤਾਊਂ ਆ, ਕੱਲ੍ਹ ਬਤਾਊਆਂ ਨੂੰ ਵੀ ਸਪਰੇਅ ਮਾਰੀ ਫਿਰ ਮੈਂ, ਕਿਉਂਕਿ ਬਿਮਾਰੀ ਬਹੁਤ ਪੈਂਦੀ ਆ ਇਹਨਾਂ ਨੂੰ। ਇੱਕ ਉਹ ਬੂਟਾ ਇਹ ਆਪਾਂ ਲਾਇਆ ਜਿੱਦਾਂ ਨਿੰਬੂ ਦੇ ਬੀਜ ਕਿਰ ਕੇ ਆਪਣੇ ਆਪ ਜੰਮਿਆ ਸੀ ਤਾਂ ਆਪਾਂ ਲਿਆ ਕੇ ਲਾਏ ਪਿੰਡ ਕਿਸੇ ਦੇ ਘਰ ਸੀਗੇ ਬੂਟੇ, ਤੇ ਇਹਨੂੰ ਹੁਣ ਫਲ ਉਤਰਿਆ ਆ, ਇਹਨੂੰ ਕੋਈ ਕੋਈ ਨਿੰਬੂ ਲੱਗਣਾ ਸ਼ੁਰੂ ਹੋ ਗਿਆ ਆ। ਤਾਂ ਬਹੁਤ ਵਧੀਆ ਹੁਣ ਹਨੇਰੀ ਵੱਧਦੀ ਜਾਂਦੀ ਆ। ਆਹ ਗੁਲਾਬ ਦਾ ਬੂਟਾ, ਇਹਨੂੰ ਪੱਤੇ ਫੁੱਲ ਬਹੁਤ ਸੋਹਣੇ ਲੱਗਦੇ ਆ ਗੁਲਾਬ ਦੇ। ਆਹ ਹੈਗੀ ਆ ਅਰਬੀ, ਅਰਬੀ ਇੱਧਰ ਆਪਾਂ ਕਮਾਦੀ ਦੇ ਵਿੱਚ ਵੀ ਲਾਈ ਆ, ਬਹੁਤ ਅਰਬੀ। ਤੇ ਆਹ ਹੈਗੀ ਆ ਸੁੰਡ, ਸੁੰਡ ਦੀ ਪਿਛਲੇ ਸਾਲ ਵੀ ਇੱਕ ਵੱਟ ਸੀ ਆ ਜਿੰਨੀ ਕੁ ਹੋਣੇ ਆ, ਤੇ ਇਹਨਾਂ ਆਪਣਾ ਟੋਕਰਾ ਇੱਕ ਭਰ ਗਿਆ ਤੇ ਆਪਾਂ ਫੇਰ ਦੁਬਾਰਾ ਲਾਈ ਆ। ਤੇ ਉਹ ਅਮਰੂਦ ਦਾ ਬੂਟਾ ਇੱਕ ਉਹ ਪਰਲੇ ਪਾਸੇ ਕੁੱਪ ਕੋਲ ਆ, ਇਹਨਾਂ ਨੂੰ ਲੱਗਦੇ ਲਾਲ ਅਮਰੂਦ। ਤਕਰੀਬਨ ਤਕਰੀਬਨ ਆਪਾਂ ਸਾਰਾ ਕੁਛ ਹੀ ਲਾਇਆ ਆ। ਆਹ ਦੇਖੋ ਤੋਤਿਆਂ ਨੇ ਕਿੱਦਾਂ ਕੀਤੀਆਂ ਖਰਾਬ ਛੱਲੀਆਂ ਖਰਾਬ। ਚਲੋ ਖਾਂਦਾ ਜਾਨਵਰ ਕੋਈ ਆਪਣੇ ਦਾਣਾ ਘਰ 'ਚ ਹੋਊਗਾ ਤਾਂ ਉਹ ਜਾਨਵਰ ਚਾਅ ਨਾਲ ਆਉਂਦੇ ਖਾਣ, ਭੁੱਖ ਪਿਆਸ ਤਾਂ ਉਹਨਾਂ ਦੀ ਵਿਚਾਰਿਆਂ ਦੀ ਹੁੰਦੀ ਆ ਇੱਥੇ ਪੂਰੀ। ਆਹ ਦੇਖੋ ਛੱਲੀਆਂ ਦੇ ਗੋਲੇ ਹੀ ਕਰ ਦਿੱਤੇ ਆ। ਇੱਕ ਡਿੱਗ ਪਈ ਛੱਲੀ। ਆਹ ਸਾਰੀਆਂ ਖਾਧੀਆਂ। ਕੱਲ੍ਹ ਮੈਂ ਕੱਲ੍ਹ ਪਰਸੋਂ ਇਹਨਾਂ ਨੂੰ ਪਾਣੀ ਲਾਇਆ ਸੀ ਤੇ ਐਨ ਸਾਫ ਸੀ, ਹੁਣ ਖਾ ਗਿਆ। ਆਹ ਤਾਂ ਤਕਰੀਬਨ ਸਾਰੀ ਛੱਲੀ ਖਾ ਗਿਆ, ਬਚਿਆ ਕੀ ਆ, ਕੁਛ ਵੀ ਹੈ ਨੀ ਗਾ। ਤੇ ਹੋਰ ਵੀ ਇੱਦਾਂ ਕਿੰਨੀਆਂ ਹੀ ਖਾਧੀਆਂ ਆ। ਚਲੋ ਜਿਨ੍ਹਾਂ ਦੇ ਕਰਮਾਂ ਦਾ ਚੀਜ਼ ਆ ਤਾਂ ਚੀਜ਼ ਲੱਗਦੀ ਵੀ ਬਹੁਤ ਆ ਫਿਰ। ਰੱਬ ਨੇ ਕਿਸੇ ਚੀਜ਼ ਦੀ ਘਾਟ ਨਹੀਂ ਆਪਣੇ ਦਿੱਤੀ, ਹਰੇਕ ਚੀਜ਼ ਹੀ ਬਹੁਤ ਖੁੱਲ੍ਹੀ ਡੁੱਲੀ ਐ ਐਤਕੀ ਆਪਣੇ ਕੋਲ। ਜਿੱਦਣ ਦੇ ਆਪਾਂ ਖੂਹ 'ਤੇ ਰਹਿਣ ਲੱਗੇ ਹਾਂ ਤਾਂ ਆਪਾਂ ਸਬਜ਼ੀ ਮੁੱਲ ਨਹੀਂ ਲਈ ਹੈਗੀ। ਤਕਰੀਬਨ ਆਂਢੀਆਂ ਗੁਆਂਢੀਆਂ ਨੂੰ ਆਪਾਂ ਵੰਡੀ ਦੀ ਆ ਸਬਜ਼ੀ। ਉਹ ਤੇ ਸਿੱਟੀਆਂ ਉੱਥੇ ਤੋੜ ਕੇ ਖਾ ਗਏ ਤਾਂ ਪੂਰੀਆਂ ਪੂਰੀਆਂ ਖਾ ਗਏ ਛੱਲੀਆਂ। ਇੱਕ ਆ ਇਹਨੂੰ ਟੱਕ ਲਾ ਦੇ, ਇਹ ਤਾਂ ਦੁੱਧ ਦਾ ਹੀ ਆ, ਲੈ ਫੜ।
ਬਹੁਤ ਛੱਲੀਆਂ। ਇਹ ਇਹ ਮੈਂ ਲਸਣ ਸੀਗਾ, ਪਹਿਲਾਂ ਗੋਭੀ ਸੀ, ਗੋਭੀ ਦੇ ਸਾਈਡਾਂ ਤੇ ਆਪਾਂ ਵੱਟਾਂ ਤੇ ਲਸਣ ਲਾ ਦਿੱਤਾ, ਸੈਂਟਰ 'ਚ ਗੋਭੀ ਸੀ। ਤਾਂ ਗੋਭੀ ਵੱਢ ਕੇ ਪੱਟ ਕੇ ਤਾਂ ਆਪਾਂ ਸੈਂਟਰ 'ਚ ਲਾ ਦਿੱਤੀ ਫਿਰ ਮੱਕੀ, ਤਾਂ ਲਸਣ ਫਿਰ ਪੱਟ ਲਿਆ ਆਪਾਂ। ਹੁਣ ਮੱਕੀ ਹੈਗੀ ਆ, ਪਰ ਦਾਣਾ ਕੋਈ ਨਹੀਂ ਛੱਡਿਆ ਇਹਨੂੰ, ਖਾ ਹੀ ਗਿਆ ਸਾਰੀਆਂ ਛੱਲੀਆਂ। ਛੱਲੀਆਂ ਹੈ ਬਹੁਤ ਸੀ। ਤੇ ਕੋਈ ਨਹੀਂ, ਜੁੜੇ ਰਹੋ ਆਪਣੇ ਬਲੌਗ ਦੇ ਨਾਲ ਤੇ ਜਰੂਰ ਦੇਖਿਓ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।